अखिल भारतीय हिंदू सुरक्षा समिति का एक शिष्टमंडल डी एस पी लखविंदर सिंह से मिला और उन्होंने एक मांग पत्र एस पी के नाम डी एस पी को दिया और उन्होंने मांग की कि सुजानपुर में बाहरी राज्यों से आकर कुछ लोग यहां पर व्यापार कर रहे हैं, जिनकी वेरिफिकेशन होनी चाहिए कि वे कहां से आए हैं और कैसा पैसा इन्वेस्ट कर रहे हैं, क्योंकि यह कल को कोई खतरा भी बन सकते हैं। इस पर डी एस पी लखविंदर सिंह ने शिष्टमंडल को आश्वासन दिया कि वे इस संबंध में जल्द वेरिफिकेशन करवाएंगे। इस मौके पर सुरेंद्र मनहास, चेयरमैन अखिल भारतीय हिंदू सुरक्षा समिति, पुनीत सिंह जिला अध्यक्ष, राकेश सरगोत्री, ललित वर्मा, सुरेंद्र शर्मा, अजय महाजन, प्रिंस शर्मा, लक्की शर्मान, अजय कुमार, पंकज कुमार, आरव, दीपक, समीर ठाकुर, गोपी कुमार, राकेश कुमार, रवि कुमार, जतिन कुमार, सोनू कुमार आदि उपस्थित थे।
ਅੱਜ ਸਮੂਹ ਜਿਹੜੇ ਸ਼ਹਿਰ ਦੇ ਲੋਕ ਨੇ ਔਰ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਮਾਨਯੋਗ ਡੀਐਸਪੀ ਸਾਹਿਬ ਔਰ ਸੁਜਾਨਪੁਰ ਇੰਸਪੈਕਟਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਜਿਹੜੇ ਕੋਈ ਸੁਜਾਨਪੁਰ ਦੇ ਵਿੱਚ ਬਾਹਰੀ ਲੋਕ ਆਪਣੇ ਕਾਰੋਬਾਰ ਕਰ ਰਹੇ ਨੇ, ਉਹ ਕਿਸੇ ਵੀ ਸਮੁਦਾਇ ਦੇ ਨਾਲ ਚਾਹੇ ਉਹ ਸੰਬੰਧਿਤ ਹੋਣ, ਅਸੀਂ ਕਿਸੇ ਪਾਰਟਿਕੂਲਰ ਇੱਕ ਸਮੁਦਾਇ ਦੇ ਖਿਲਾਫ ਨਹੀਂ ਹੈਗੇ। ਅਸੀਂ ਇਸ ਚੀਜ਼ ਦੇ ਖਿਲਾਫ ਆ ਵੀ ਜਿਹੜੇ ਕੁਝ ਬਾਹਰੀ ਲੋਕ ਆ ਕੇ ਇੱਥੇ ਕੰਮ ਕਰ ਰਹੇ ਨੇ, ਜਿਨ੍ਹਾਂ ਦੀ ਸੇਲ ਇੱਕ ਦਵਾਨੀ ਨਹੀਂ ਹੈਗੀ, ਉਹ ਕਿਸ ਮਨਸ਼ਾ ਨਾਲ ਔਰ ਕਿਸ ਨੀਤੀ ਨਾਲ ਸੁਜਾਨਪੁਰ ਆ ਕੇ, ਪਠਾਨਕੋਟ ਆ ਕੇ ਆਪਣਾ ਕਾਰੋਬਾਰ ਕਰ ਰਹੇ ਨੇ। ਪ੍ਰਸ਼ਾਸਨ ਅੱਗੇ ਇਹੀ ਮੰਗ ਕੀਤੀ ਹੈ ਮਾਨਯੋਗ ਐਸਐਸਪੀ ਸਾਹਿਬ ਅੱਗੇ ਔਰ ਡੀਐਸਪੀ ਲਖਵਿੰਦਰ ਸਿੰਘ ਜੀ ਅੱਗੇ ਔਰ ਇੰਸਪੈਕਟਰ ਹਰਪ੍ਰੀਤ ਜੀ ਅੱਗੇ ਕਿ ਇਹ ਜਿਹੜਾ ਲੋਕਾਂ ਨੂੰ ਵੈਰੀਫਾਈ ਕੀਤਾ ਜਾਏ ਔਰ ਜਲਦ ਹੀ ਇਹਨਾਂ ਦਾ ਜਿਹੜਾ ਸਾਰਾ ਬਾਇਓਡਾਟਾ ਦੱਸਿਆ ਜਾਏ ਵੀ ਕਿਆ ਇਹਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਾਂ ਇਹਨਾਂ ਦੀ ਮਨਸ਼ਾ ਕੀ ਹੈ। ਇਹਨਾਂ ਸ਼ਬਦਾਂ ਦੇ ਨਾਲ ਹੀ ਸਾਨੂੰ ਪੂਰਾ ਸਹਿਯੋਗ ਜਿਹੜਾ ਪ੍ਰਸ਼ਾਸਨ ਵੱਲੋਂ ਮਿਲਿਆ ਤੇ ਅਸੀਂ ਜਲਦ ਜਿਹੜਾ ਇਹਨੂੰ ਕਲੀਅਰ ਕਰਾਂਗੇ। ਅਗਰ ਇਹ ਕਲੀਅਰ ਨਹੀਂ ਹੁੰਦਾ ਤੇ ਫਿਰ ਸ਼ਹਿਰ ਦੇ ਲੋਕ ਜਿਹੜੇ ਸਾਰੀਆਂ ਸੰਸਥਾਵਾਂ ਨੂੰ ਨਾਲ ਲੈ ਕੇ ਪ੍ਰਦਰਸ਼ਨ ਤੇ ਮਜਬੂਰ ਹੋਣਗੇ। ਜੈ ਹਿੰਦ, ਜੈ ਭਾਰਤ।
ਪ੍ਰਧਾਨ ਹਿੰਦੂ ਸੁਰੱਖਿਆ ਸਮਿਤੀ ਸੁਰਿੰਦਰ ਮਨਹਾਸ ਜੀ ਨੇ ਇੱਕ ਮੰਗ ਪੱਤਰ ਦਿੱਤਾ ਕਿ ਜਿਹੜੇ ਲੋਕ ਬਾਹਰ ਤੋਂ ਆ ਕੇ ਸੁਜਾਨਪੁਰ ਕਿਰਾਏ ਤੇ ਰਹਿ ਰਹੇ ਨੇ ਜਾਂ ਕੋਈ ਆਪਣਾ ਕਾਰੋਬਾਰ ਕਰ ਰਹੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕਰਾ ਲਾਂਗੇ, ਕਰਵਾ ਕੇ ਤੇ ਇਹਨਾਂ ਨੂੰ ਦੱਸ ਦਿੱਤਾ ਜਾਵੇਗਾ।
ਸਰ, ਰੇਹੜੀਆਂ ਵੀ ਲੱਗੀਆਂ, ਕਈਆਂ ਨੇ ਰੇਹੜੀਆਂ ਵੀ ਲਾਈ ਹੈ।
ਜੋ ਵੀ ਕੋਈ ਬਾਹਰੋਂ ਆਏ ਨੇ, ਸਾਰਿਆਂ ਦੀ ਤਸਦੀਕ ਕਰ ਲਈ ਜਾਏਗੀ।
ਅਪੀਲ ਕੀ ਕਰਨਾ ਚਾਹੋਗੇ ਸਰ?
ਅਪੀਲ ਤਾਂ ਇਹਦੇ 'ਚ ਇਹੀ ਆ ਵੀ ਆਪਣਾ ਜਿਹੜਾ ਮਿਲਵਰਤ, ਦੋਨੋਂ ਤਰ੍ਹਾਂ ਜਿਹੜੀਆਂ ਮਿਲਵਰਤਨ ਰੱਖਣ ਆਪਣਾ, ਤੇ ਹੋਰ ਸ਼ਹਿਰ ਵਾਸੀ ਜਿਹੜੇ ਆ ਸਾਰੇ ਹੀ ਇੱਥੇ ਬਾਹਰੋਂ ਆ ਕੇ ਜਿਹੜੇ ਰਹਿੰਦੇ ਆ, ਉਹਨਾਂ ਨਾਲ ਵੀ ਤਾਲਮੇਲ ਰੱਖਣ।